ਸਾਈਂ ਮੀਰਾ ਸ਼ਾਹ ਨੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿਹੜੇ ਪੰਜ ਸਵਾਲ ਕੀਤੇ ਅਤੇ ਗੁਰੂ ਸਾਹਿਬ ਨੇ ਉਹਨਾਂ ਦੇ ਕੀ ਉੱਤਰ ਦਿੱਤੇ? ਆਓ ਸੁਣਦੇ ਹਾਂ ਸਾਈਂ ਮੀਰਾ ਸ਼ਾਹ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਉਹ ਗੋਸ਼ਟੀ ਜੋ ਮਨ ਨੂੰ ਸ਼ਾਂਤੀ ਅਤੇ ਜੀਵਨ ਨੂੰ ਸੱਚੀ ਰਾਹ ਵਿਖਾਉਂਦੀ ਹੈ। ਜਦੋਂ ਸਾਈਂ ਮੀਆਂ ਮੀਰ ਦੇ ਸ਼ਾਗਿਰਦ ਸਾਈਂ ਮੀਰਾ ਸ਼ਾਹ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਬਾਰ ਸ੍ਰੀ ਅਨੰਦਪੁਰ ਸਾਹਿਬ ਵਿੱਚ ਪਹੁੰਚੇ, ਤਾਂ ਉਹਨਾਂ ਨੇ ਪੰਜ ਅਜਿਹੇ ਸਵਾਲ ਕੀਤੇ ਜਿਨ੍ਹਾਂ ਵਿੱਚ ਪੂਰੀ ਕਾਇਨਾਤ ਦਾ ਸੱਚ ਛੁਪਿਆ ਹੋਇਆ ਸੀ। ਸਾਈਂ ਮੀਰਾ ਸ਼ਾਹ ਨੇ ਆਪਣਾ ਪਹਿਲਾ ਸਵਾਲ ਕੀਤਾ, ਹੇ ਸੱਚੇ ਪਾਤਸ਼ਾਹ, ਮੈਂ ਪਾਪਾਂ ਤੋਂ ਤੌਬਾ ਕਰਦਾ ਹਾਂ, ਪਰ ਗੁਨਾਹਾਂ ਦਾ ਡਰ ਮੈਨੂੰ ਰਾਤਾਂ ਨੂੰ ਸੌਣ ਨਹੀਂ ਦਿੰਦਾ। ਇਹ ਡਰ ਕਿਵੇਂ ਖਤਮ ਹੋ ਸਕਦਾ ਹੈ? ਗੁਰੂ ਸਾਹਿਬ ਨੇ ਫਰਮਾਇਆ ਕਿ ਜੇਕਰ ਸੱਚੇ ਮਨ ਨਾਲ ਤੌਬਾ ਕੀਤੀ ਹੋਵੇ ਤਾਂ ਪਾਪਾਂ ਦਾ ਡਰ ਨਹੀਂ ਰਹਿੰਦਾ। ਆਪਣੇ ਆਪੇ ਦਾ ਖਿਆਲ ਛੱਡਣਾ ਹੀ ਅਸਲ ਤੌਬਾ ਹੈ। ਇਸ ਨਾਲ ਮਨ ਵਿੱਚੋਂ ਸਾਰੀਆਂ ਬੁਰਾਈਆਂ ਅਤੇ ਵਿਕਾਰ ਦੂਰ ਹੋ ਜਾਂਦੇ ਹਨ। ਗੁਰੂ ਜੀ ਨੇ ਸਾਈਂ ਜੀ ਨੂੰ ਕਿਹਾ ਕਿ ਜਦੋਂ ਤੱਕ ਮਨ ਵਿੱਚ ਮੈਂ ਬੈਠੀ ਹੈ, ਉਦੋਂ ਤੱਕ ਡਰ ਵੀ ਬੈਠਾ ਰਹੇਗਾ। ਆਪਣੇ ਆਪ ਨੂੰ ਪਰਮਾਤਮਾ ਦੇ ਹਵਾਲੇ ਕਰ ਦਿਓ। ਜਿਸ ਦਿਨ ਤੁਹਾਡਾ ਆਪਾ ਮੁੱਕ ਗਿਆ, ਉਸ ਦਿਨ ਤੁਹਾਡੇ ਅੰਦਰੋਂ ਸਾਰੀਆਂ ਬੁਰਾਈਆਂ ਦਾ ਡਰ ਵੀ ਮੁੱਕ ਜਾਵੇਗਾ। ਗੁਰੂ ਜੀ ਨੇ ਕਿਹਾ, ਮੀਰਾ ਸ਼ਾਹ, ਤੌਬਾ ਸਿਰਫ ਸ਼ਬਦਾਂ ਦੀ ਨਹੀਂ ਹੁੰਦੀ, ਸਗੋਂ ਹਉਮੈ ਦੇ ਤਿਆਗ ਦੀ ਹੁੰਦੀ ਹੈ। ਜਦੋਂ ਮੈਂ ਮਰ ਜਾਂਦੀ ਹੈ ਤਾਂ ਡਰ ਆਪਣੇ ਆਪ ਦਮ ਤੋੜ ਦਿੰਦਾ ਹੈ। ਗੁਨਾਹਾਂ ਦਾ ਡਰ ਉਦੋਂ ਤੱਕ ਰਹਿੰਦਾ ਹੈ ਜਦੋਂ ਤੱਕ ਅਸੀਂ ਗੁਨਾਹਾਂ ਦੇ ਨਾਲ ਜੁੜੇ ਰਹਿੰਦੇ ਹਾਂ। ਜਿਸ ਦਿਨ ਸੱਚੇ ਮਨ ਨਾਲ ਰੱਬ ਦੀ ਰਜ਼ਾ ਵਿੱਚ ਆ ਗਏ, ਉਸ ਦਿਨ ਪਾਪਾਂ ਦੇ ਪਹਾੜ ਵੀ ਰਾਖ ਬਣ ਜਾਣਗੇ। ਅਸਲ ਤੋਬਾ ਉਹ ਨਹੀਂ ਜੋ ਸਿਰਫ ਗੋਡਿਆਂ ਦੇ ਭਾਰ ਬੈਠ ਕੇ ਕੀਤੀ ਜਾਵੇ। ਅਸਲ ਤੋਬਾ ਉਹ ਹੈ ਜੋ ਇਨਸਾਨ ਦੇ ਕਿਰਦਾਰ ਨੂੰ ਬਦਲ ਕੇ ਉਸ ਨੂੰ ਪਵਿੱਤਰ ਕਰ ਦੇਵੇ। ਸਾਈਂ ਮੀਆਂ ਮੀਰ ਨੇ ਆਪਣਾ ਦੂਸਰਾ ਸਵਾਲ ਪੁੱਛਿਆ ਕਿ ਹੇ ਸੱਚੇ ਪਾਤਸ਼ਾਹ, ਦੁਨੀਆ ਵਿੱਚ ਦੁੱਖਾਂ ਦਾ ਅਸਲ ਕਾਰਨ ਕੀ ਹੈ? ਗੁਰੂ ਸਾਹਿਬ ਨੇ ਫਰਮਾਇਆ ਕਿ ਦੁਨੀਆ ਵਿੱਚ ਕਿਸੇ ਵੀ ਚੀਜ਼ ਨੂੰ ਪਾਉਣ ਦੀ ਇੱਛਾ ਹੀ ਦੁੱਖਾਂ ਦਾ ਮੁੱਖ ਕਾਰਨ ਹੈ। ਇਸ ਤੋਂ ਇਲਾਵਾ ਜੋ ਕੁਝ ਤੁਹਾਡੇ ਕੋਲ ਹੈ, ਉਸ ਦੇ ਖੁੱਸ ਜਾਣ ਦਾ ਡਰ ਮਨੁੱਖ ਨੂੰ ਹਮੇਸ਼ਾ ਦੁੱਖ ਅਤੇ ਪੀੜਾ ਦਿੰਦਾ ਹੈ। ਗੁਰੂ ਸਾਹਿਬ ਨੇ ਕਿਹਾ ਕਿ ਮਨੁੱਖ ਦਾ ਮਨ ਕਦੇ ਰੱਜਦਾ ਨਹੀਂ। ਜਦੋਂ ਅਸੀਂ ਕਿਸੇ ਵਸਤੂ, ਰੁਤਬੇ ਜਾਂ ਰਿਸ਼ਤੇ ਦੀ ਇੱਛਾ ਕਰਦੇ ਹਾਂ ਤਾਂ ਸਾਡਾ ਮਨ ਉਸ ਨੂੰ ਪਾਉਣ ਲਈ ਭਟਕਣ ਲੱਗ ਜਾਂਦਾ ਹੈ। ਜੇ ਇੱਛਾ ਪੂਰੀ ਨਾ ਹੋਵੇ ਤਾਂ ਕ੍ਰੋਧ, ਸਾੜਾ ਅਤੇ ਨਿਰਾਸ਼ਾ ਪੈਦਾ ਹੁੰਦੀ ਹੈ, ਜੋ ਸਿੱਧਾ ਦੁੱਖ ਦਾ ਕਾਰਨ ਬਣਦੀ ਹੈ। ਤੇ ਜੇ ਇੱਛਾ ਪੂਰੀ ਹੋ ਜਾਵੇ ਤਾਂ ਮਨ ਤੁਰੰਤ ਦੂਸਰੀ ਵੱਡੀ ਇੱਛਾ ਪੈਦਾ ਕਰ ਲੈਂਦਾ ਹੈ ਅਤੇ ਇਹ ਤ੍ਰਿਸ਼ਨਾ ਅੱਗ ਵਾਂਗ ਹੈ, ਜਿਸ ਵਿੱਚ ਜਿੰਨਾ ਤੇਲ ਪਾਓ, ਉਨੀ ਹੀ ਇਹ ਵੱਧਦੀ ਜਾਂਦੀ ਹੈ। ਜੇਕਰ ਮਨੁੱਖ ਇਹ ਸਮਝ ਲਵੇ ਕਿ ਦੇਣ ਵਾਲਾ ਵੀ ਪਰਮਾਤਮਾ ਹੈ ਅਤੇ ਲੈਣ ਵਾਲਾ ਵੀ ਉਹੀ ਹੈ, ਤਾਂ ਇੱਛਾ ਅਤੇ ਡਰ ਦੋਵੇਂ ਮੁੱਕ ਜਾਂਦੇ ਹਨ।
ਸਾਈਂ ਮੀਰਾ ਸ਼ਾਹ ਨੇ ਗੁਰੂ ਸਾਹਿਬ ਨੂੰ ਤੀਸਰਾ ਸਵਾਲ ਕੀਤਾ ਕਿ ਕਿਹੜਾ ਝੀਰਾ ਸਭ ਤੋਂ ਬਿਹਤਰ ਹੈ? ਸਾਈਂ ਮੀਰਾ ਸ਼ਾਹ ਜੀ ਦਾ ਇਹ ਸਵਾਲ ਅਸਲ ਵਿੱਚ ਬਾਹਰੀ ਦਿਖਾਵੇ ਅਤੇ ਅੰਦਰੂਨੀ ਆਤਮਾ ਦੇ ਸੰਘਰਸ਼ ਬਾਰੇ ਸੀ। ਝੀਰਾ ਉਸ ਵੇਲੇ ਫਕੀਰਾਂ ਜਾਂ ਧਾਰਮਿਕ ਲੋਕਾਂ ਦੁਆਰਾ ਸਿਰ ਉੱਤੇ ਬੰਨ੍ਹੇ ਜਾਣ ਵਾਲੇ ਇੱਕ ਖਾਸ ਪਹਿਰਾਵੇ ਨੂੰ ਕਿਹਾ ਜਾਂਦਾ ਸੀ, ਜੋ ਕਿਸੇ ਖਾਸ ਸੰਪਰਦਾ ਦੀ ਪਹਿਚਾਣ ਹੁੰਦਾ ਸੀ। ਗੁਰੂ ਤੇਗ ਬਹਾਦਰ ਸਾਹਿਬ ਨੇ ਇਸ ਦਾ ਜੋ ਉੱਤਰ ਦਿੱਤਾ, ਉਹ ਕਰਮ ਕਾਂਡਾਂ ਦੀਆਂ ਬੇੜੀਆਂ ਕੱਟਣ ਵਾਲਾ ਹੈ। ਸੰਗਤ ਜੀ, ਅੱਜ ਅਸੀਂ ਬਾਹਰੀ ਦਿਖਾਵਿਆਂ ਵਿੱਚ ਫਸ ਗਏ ਹਾਂ, ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉਪਦੇਸ਼ ਸਾਨੂੰ ਸਾਡੇ ਅੰਦਰ ਝਾਤੀ ਮਾਰਨ ਲਈ ਕਹਿੰਦਾ ਹੈ। ਉਹਨਾਂ ਨੇ ਮੀਰਾ ਸ਼ਾਹ ਨੂੰ ਦੱਸਿਆ ਕਿ ਸਭ ਤੋਂ ਉੱਚੀ ਰਹਿਤ ਸੱਚ ਬੋਲਣਾ, ਕਿਸੇ ਦਾ ਹੱਕ ਨਾ ਮਾਰਨਾ ਅਤੇ ਹਰ ਹਾਲ ਵਿੱਚ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਹੈ। ਨੇਕੀ ਹੀ ਉਹ ਰਸਤਾ ਹੈ ਜੋ ਬੰਦੇ ਨੂੰ ਬੰਦਗੀ ਤੱਕ ਪਹੁੰਚਾਉਂਦਾ ਹੈ। ਸੰਗਤ ਜੀ, ਦੁਨੀਆ ਪੁੱਛਦੀ ਹੈ ਕਿ ਕਿਹੜਾ ਧਰਮ ਚਿੰਨ੍ਹ ਸਭ ਤੋਂ ਵੱਡਾ ਹੈ, ਪਰ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਕਹਿੰਦੇ ਹਨ ਕਿ ਉਹ ਪਹਿਰਾਵਾ ਸਭ ਤੋਂ ਉੱਤਮ ਹੈ ਜੋ ਸਾਡੇ ਅੰਦਰ ਇਨਸਾਨੀਅਤ ਪੈਦਾ ਕਰ ਦੇਵੇ। ਝੀਰਾ ਸਿਰ ਉੱਤੇ ਬੰਨ੍ਹਣ ਨਾਲ ਕੋਈ ਫਕੀਰ ਨਹੀਂ ਬਣਦਾ। ਫਕੀਰੀ ਤਾਂ ਨੇਕੀ ਦੇ ਉਸ ਰਾਹ ਉੱਤੇ ਚੱਲਣ ਦਾ ਨਾਮ ਹੈ ਜਿੱਥੇ ਮਨੁੱਖ ਆਪਣਾ ਸਭ ਕੁਝ ਦੂਸਰਿਆਂ ਦੇ ਭਲੇ ਲਈ ਵਾਰ ਦਿੰਦਾ ਹੈ। ਗੁਰੂ ਸਾਹਿਬ ਨੇ ਮੀਰਾ ਸ਼ਾਹ ਨੂੰ ਸਮਝਾਇਆ ਕਿ ਮਰਿਆਦਾ ਉਹ ਨਹੀਂ ਜੋ ਤੁਹਾਨੂੰ ਦੂਸਰਿਆਂ ਤੋਂ ਵੱਖਰਾ ਦਿਖਾਵੇ। ਮਰਿਆਦਾ ਉਹ ਹੈ ਜੋ ਤੁਹਾਨੂੰ ਰੱਬ ਦੀ ਖਲਕਤ ਦੇ ਹੋਰ ਨੇੜੇ ਲੈ ਕੇ ਜਾਵੇ। ਨੇਕੀ ਤੋਂ ਬਿਨਾਂ ਹਰ ਭੇਸ ਅਧੂਰਾ ਹੈ। ਜੇ ਪੈਰ ਸਹੀ ਰਸਤੇ ਉੱਤੇ ਨਹੀਂ ਹਨ, ਤਾਂ ਸਿਰ ਉੱਤੇ ਬੰਨ੍ਹਿਆ ਝੀਰਾ ਕਿਸੇ ਕੰਮ ਦਾ ਨਹੀਂ। ਸਾਈਂ ਮੀਰਾ ਸ਼ਾਹ ਜੀ ਨੇ ਗੁਰੂ ਸਾਹਿਬ ਨੂੰ ਆਪਣਾ ਚੌਥਾ ਸਵਾਲ ਕੀਤਾ, ਹੇ ਸੱਚੇ ਪਾਤਸ਼ਾਹ, ਦੁਨੀਆ ਮਜ਼ਹਬਾਂ ਵਿੱਚ ਵੰਡੀ ਹੋਈ ਹੈ। ਕੋਈ ਕਿਸੇ ਰਾਹ ਨੂੰ ਸੱਚਾ ਕਹਿੰਦਾ ਹੈ ਅਤੇ ਕੋਈ ਕਿਸੇ ਨੂੰ। ਮੈਨੂੰ ਦੱਸੋ ਕਿ ਅਸਲ ਧਰਮ ਕੀ ਹੈ? ਗੁਰੂ ਸਾਹਿਬ ਦੇ ਚਿਹਰੇ ਉੱਤੇ ਇੱਕ ਇਲਾਹੀ ਮੁਸਕਰਾਹਟ ਸੀ। ਉਹਨਾਂ ਨੇ ਉਹ ਗੱਲ ਕਹੀ ਜੋ ਅੱਜ ਦੇ ਯੁੱਗ ਲਈ ਸਭ ਤੋਂ ਵੱਡਾ ਸਬਕ ਹੈ। ਗੁਰੂ ਸਾਹਿਬ ਨੇ ਫਰਮਾਇਆ, ਮੀਰਾ ਸ਼ਾਹ, ਧਰਮ ਕੋਈ ਦੀਵਾਰ ਨਹੀਂ ਜੋ ਬੰਦੇ ਨੂੰ ਬੰਦੇ ਤੋਂ ਵੱਖ ਕਰੇ। ਧਰਮ ਤਾਂ ਉਹ ਰੌਸ਼ਨੀ ਹੈ ਜੋ ਅਕਾਲ ਪੁਰਖ ਦੇ ਦਰ ਤੱਕ ਦਾ ਰਸਤਾ ਦਿਖਾਉਂਦੀ ਹੈ। ਜੇ ਤੁਹਾਡੇ ਕਰਮ ਸੱਚੇ ਹਨ ਅਤੇ ਮਨ ਵਿੱਚ ਉਸ ਪਰਮਾਤਮਾ ਦਾ ਨਾਮ ਹੈ, ਤਾਂ ਸਮਝੋ ਤੁਸੀਂ ਸੱਚੇ ਧਰਮੀ ਹੋ। ਗੁਰੂ ਤੇਗ ਬਹਾਦਰ ਸਾਹਿਬ ਫਰਮਾਉਂਦੇ ਹਨ ਕਿ ਧਰਮ ਤਾਂ ਉਹ ਹੈ ਜੋ ਮਨੁੱਖ ਨੂੰ ਰੱਬ ਦੇ ਇੰਨਾ ਨੇੜੇ ਕਰ ਦੇਵੇ ਕਿ ਉਸ ਨੂੰ ਹਰ ਇਨਸਾਨ ਵਿੱਚੋਂ ਰੱਬ ਹੀ ਨਜ਼ਰ ਆਉਣ ਲੱਗ ਪਵੇ।
ਜਿਸ ਰਾਹ ਉੱਤੇ ਚੱਲ ਕੇ ਮਨ ਵਿੱਚੋਂ ਨਫ਼ਰਤ ਨਾ ਮੁੱਕੀ, ਉਹ ਰਾਹ ਧਰਮ ਦਾ ਨਹੀਂ ਹੋ ਸਕਦਾ। ਸੱਚਾ ਧਰਮ ਤਾਂ ਉਹ ਪੁਲ ਹੈ ਜੋ ਬੰਦੇ ਨੂੰ ਬੰਦਗੀ ਨਾਲ ਜੋੜਦਾ ਹੈ। ਗੁਰੂ ਜੀ ਦਾ ਉੱਤਰ ਸੁਣ ਕੇ ਸਾਈਂ ਮੀਰਾ ਸ਼ਾਹ ਹੱਕਾ ਬੱਕਾ ਰਹਿ ਗਿਆ, ਕਿਉਂਕਿ ਗੁਰੂ ਸਾਹਿਬ ਨੇ ਧਰਮ ਨੂੰ ਕਿਤਾਬਾਂ ਵਿੱਚੋਂ ਕੱਢ ਕੇ ਇਨਸਾਨ ਦੇ ਕਿਰਦਾਰ ਵਿੱਚ ਲਿਆ ਕੇ ਖੜ੍ਹਾ ਕੀਤਾ ਸੀ। ਜੇ ਰੱਬ ਤੱਕ ਪਹੁੰਚਣਾ ਹੈ ਤਾਂ ਰਸਤਾ ਬਾਹਰ ਦਾ ਨਹੀਂ, ਆਪਣੇ ਅੰਦਰ ਦਾ ਲੱਭਣਾ ਪਵੇਗਾ। ਉਹੀ ਧਰਮ ਸਭ ਤੋਂ ਉੱਚਾ ਹੈ ਜੋ ਕਿਸੇ ਦਾ ਦਿਲ ਦੁਖਾਉਣਾ ਨਹੀਂ, ਸਗੋਂ ਦੁਖਦੇ ਦਿਲਾਂ ਉੱਤੇ ਮਲ੍ਹਮ ਲਗਾਉਣਾ ਸਿਖਾਉਂਦਾ ਹੈ। ਸਾਈਂ ਮੀਰਾ ਸ਼ਾਹ ਨੇ ਆਪਣਾ ਪੰਜਵਾਂ ਅਤੇ ਆਖਰੀ ਸਵਾਲ ਪੁੱਛਿਆ ਕਿ ਹੇ ਗੁਰੂ ਪਾਤਸ਼ਾਹ, ਖੁਦਪ੍ਰਸਤੀ ਨੂੰ ਕਿਵੇਂ ਮੁਕਾਇਆ ਜਾ ਸਕਦਾ ਹੈ? ਗੁਰੂ ਸਾਹਿਬ ਨੇ ਬਹੁਤ ਹੀ ਸੁੰਦਰ ਜਵਾਬ ਦਿੱਤਾ ਕਿ ਆਪਣੇ ਆਪ ਨੂੰ ਪ੍ਰੇਮ ਦੀ ਭੱਠੀ ਵਿੱਚ ਪਾ ਕੇ ਹੀ ਹਉਮੈ ਰੂਪੀ ਖੁਦਪ੍ਰਸਤੀ ਖਤਮ ਹੋ ਜਾਂਦੀ ਹੈ। ਖੁਦਪ੍ਰਸਤੀ ਦਾ ਮਤਲਬ ਹੈ ਆਪਣੀ ਹੋਂਦ ਨੂੰ ਸਭ ਕੁਝ ਸਮਝਣਾ, ਜਿਵੇਂ ਕਿ ਮੈਂ ਬਹੁਤ ਵਿਦਵਾਨ ਹਾਂ, ਮੈਂ ਬਹੁਤ ਅਮੀਰ ਹਾਂ, ਮੈਂ ਬਹੁਤ ਵੱਡਾ ਫਕੀਰ ਹਾਂ। ਗੁਰੂ ਜੀ ਦੇ ਅਨੁਸਾਰ ਜਦੋਂ ਤੱਕ ਬੰਦਾ ਆਪਣੇ ਆਪ ਦੀ ਪੂਜਾ ਕਰਦਾ ਹੈ, ਉਹ ਰੱਬ ਦੀ ਬੰਦਗੀ ਨਹੀਂ ਕਰ ਸਕਦਾ। ਜਿਵੇਂ ਇੱਕ ਬਰਤਨ ਪਹਿਲਾਂ ਹੀ ਭਰਿਆ ਹੋਵੇ ਤਾਂ ਉਸ ਵਿੱਚ ਹੋਰ ਕੁਝ ਨਹੀਂ ਪਾਇਆ ਜਾ ਸਕਦਾ, ਉਵੇਂ ਹੀ ਹੰਕਾਰ ਨਾਲ ਭਰੇ ਮਨ ਵਿੱਚ ਰੱਬ ਦਾ ਨਾਮ ਨਹੀਂ ਵਸ ਸਕਦਾ। ਸਾਈਂ ਮੀਰਾ ਸ਼ਾਹ ਦੇ ਸਵਾਲ ਖਤਮ ਹੋ ਗਏ ਸੀ, ਕਿਉਂਕਿ ਗੁਰੂ ਸਾਹਿਬ ਨੇ ਉਸ ਦੀ ਮੈਂ ਦਾ ਇਲਾਜ ਦੱਸ ਦਿੱਤਾ ਸੀ। ਕੀ ਅਸੀਂ ਵੀ ਆਪਣੀ ਹਉਮੈ ਦੀ ਭੱਠੀ ਵਿੱਚ ਸੜ ਰਹੇ ਹਾਂ ਜਾਂ ਪ੍ਰੇਮ ਦੀ ਭੱਠੀ ਵਿੱਚ ਪਵਿੱਤਰ ਹੋ ਰਹੇ ਹਾਂ? ਯਾਦ ਰੱਖੋ, ਜਿੱਥੇ ਮੈਂ ਹੁੰਦੀ ਹੈ ਉੱਥੇ ਰੱਬ ਨਹੀਂ ਹੁੰਦਾ ਅਤੇ ਜਿੱਥੇ ਰੱਬ ਹੁੰਦਾ ਹੈ ਉੱਥੇ ਮੈਂ ਨਹੀਂ ਰਹਿੰਦੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਉਪਦੇਸ਼ ਸਾਨੂੰ ਆਪਣਾ ਆਪ ਵਾਰਨਾ ਸਿਖਾਉਂਦਾ ਹੈ। ਪ੍ਰੇਮ ਦੀ ਉਹ ਭੱਠੀ ਜਿਸ ਵਿੱਚ ਹੰਕਾਰ ਸੜਦਾ ਹੈ ਅਤੇ ਇਨਸਾਨੀਅਤ ਚਮਕਦੀ ਹੈ। ਅੱਜ ਸਾਨੂੰ ਉਸੇ ਮਾਰਗ ਉੱਤੇ ਚੱਲਣ ਦੀ ਲੋੜ ਹੈ। ਵੀਡੀਓ ਦੇ ਅੰਤ ਵਿੱਚ ਸਿਰਫ ਇੱਕ ਗੱਲ ਕਿ ਜੇ ਤੁਸੀਂ ਸੱਚਾ ਸੁੱਖ ਚਾਹੁੰਦੇ ਹੋ ਤਾਂ ਆਪਣੇ ਆਪ ਨੂੰ ਪ੍ਰਭੂ ਦੇ ਪ੍ਰੇਮ ਵਿੱਚ ਲੀਨ ਕਰ ਦਿਓ। ਉਹੀ ਇੱਕ ਰਸਤਾ ਹੈ ਜੋ ਤੁਹਾਨੂੰ ਖੁਦ ਤੋਂ ਮੁਕਤ ਕਰਕੇ ਪਰਮਾਤਮਾ ਨਾਲ ਮਿਲਾ ਸਕਦਾ ਹੈ। ਇਸ ਤਰ੍ਹਾਂ ਮੀਰਾ ਸ਼ਾਹ ਜੀ ਨੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਸੀਸ ਝੁਕਾਇਆ। ਉਹਨਾਂ ਨੂੰ ਆਪਣੇ ਸਵਾਲਾਂ ਦੇ ਉੱਤਰ ਹੀ ਨਹੀਂ ਮਿਲੇ, ਸਗੋਂ ਜੀਵਨ ਨੂੰ ਜਿਉਣ ਦੀ ਇੱਕ ਨਵੀਂ ਰੌਸ਼ਨੀ ਵੀ ਮਿਲ ਗਈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇਹ ਗੋਸ਼ਟੀ ਸਾਨੂੰ ਸਿਖਾਉਂਦੀ ਹੈ ਕਿ ਧਰਮ ਕੋਈ ਬਹਿਸ ਨਹੀਂ, ਸਗੋਂ ਆਪਣੀ ਹਉਮੈ ਨੂੰ ਮਾਰ ਕੇ ਪ੍ਰੇਮ ਦੇ ਰਾਹ ਉੱਤੇ ਚੱਲਣ ਦਾ ਨਾਮ ਹੈ। ਗੁਰੂ ਸਾਹਿਬ ਦੇ ਇਹਨਾਂ ਪੰਜਾਂ ਸਵਾਲਾਂ ਵਿੱਚੋਂ ਕਿਹੜੀ ਗੱਲ ਨੇ ਤੁਹਾਡੀ ਸੋਚ ਨੂੰ ਬਦਲਿਆ? ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸਾਂਝੇ ਕਰਨਾ। ਜੇ ਤੁਹਾਨੂੰ ਲੱਗਦਾ ਹੈ ਕਿ ਇਹ ਜਾਣਕਾਰੀ ਕਿਸੇ ਦੀ ਜ਼ਿੰਦਗੀ ਵਿੱਚ ਬਦਲਾਵ ਲਿਆ ਸਕਦੀ ਹੈ, ਤਾਂ ਇਸ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਹੌਸਲਾ ਵਧਾਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।